ਸਤਿ ਸ਼੍ਰੀ ਅਕਾਲ, ਤੁਹਾਡੇ ਲਈ ਲੈ ਕੇ ਆਏ ਹਾਂ ਅੱਜ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਬਾਰਡਰ ਤੇ ਵੀ ਪਾ ਸਕਦੇ ਹੋ ਔਰ ਕੋਟੀ ਸਵੈਟਰ ਦੀ ਪੱਟੀ ਤੇ ਵੀ ਪਾ ਸਕਦੇ ਹੋ। ਵੈਸੇ ਵੀ ਇਹ ਡਿਜ਼ਾਈਨ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਪਾਓਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਕਰਦੇ ਹਾਂ ਜੀ ਸਟਾਰਟ। ਨੀਚੇ ਜਿਸ ਤਰ੍ਹਾਂ ਇਹ ਬਾਰਡਰ ਦੀ ਸਟਾਰਟਿੰਗ ਹੈ, ਉੱਪਰ ਵੀ ਆਪਾਂ ਇੱਥੋਂ ਪਹਿਲੀ ਸਿਲਾਈ ਤੋਂ ਹੀ ਸਟਾਰਟ ਕਰਾਂਗੇ। ਸਭ ਤੋਂ ਪਹਿਲਾਂ ਪਹਿਲਾ ਕੁੰਡਾ ਉਤਾਰ ਲੈਣਾ, ਇਸ ਤਰ੍ਹਾਂ ਡਬਲ ਧਾਗਾ ਅੱਗੇ ਲੈ ਕੇ ਆਉਣਾ। ਜਿਹੜਾ ਧਾਗਾ ਟਾਈਟ ਹੈ, ਇੱਕ ਧਾਗਾ ਦੇਖੋ ਇਸ ਤਰ੍ਹਾਂ ਪੁੱਲ ਹੈ, ਜਿਹੜਾ ਧਾਗਾ ਟਾਈਟ ਹੈ ਉਹਦੇ ਨਾਲ ਦੋ ਕੁੰਡੇ ਉਲਟੇ ਬਣਾਉਣੇ ਇਸ ਤਰ੍ਹਾਂ, ਫਿਰ ਧਾਗਾ ਪਿੱਛੇ ਖਿੱਚ ਲੈਣਾ, ਦੁਬਾਰਾ ਫੇਰ ਡਬਲ ਧਾਗਾ ਹੀ ਅੱਗੇ ਲੈ ਕੇ ਆਉਣਾ। ਜਿਹੜਾ ਧਾਗਾ ਟਾਈਟ ਹੈ ਉਹਦੇ ਨਾਲ ਦੋ ਕੁੰਡੇ ਪੁੱਠੇ ਬਣਾਉਣੇ, ਫਿਰ ਧਾਗੇ ਨੂੰ ਪਿੱਛੇ ਖਿੱਚ ਲੈਣਾ, ਦੁਬਾਰਾ ਫੇਰ ਡਬਲ ਥ੍ਰੈਡ ਅੱਗੇ, ਜੋ ਧਾਗਾ ਟਾਈਟ ਹੈ ਉਹਦੇ ਨਾਲ ਦੋ ਕੁੰਡੇ ਉਲਟੇ ਤੇ ਧਾਗਾ ਪਿੱਛੇ ਖਿੱਚ ਲੈਣਾ। ਇਸੇ ਤਰ੍ਹਾਂ ਹੀ ਆਪਾਂ ਇਹ ਪੂਰੀ ਸਿਲਾਈ ਜਿਹੜੀ ਰਿਪੀਟ ਕਰਾਂਗੇ। ਡਬਲ ਥ੍ਰੈਡ ਅੱਗੇ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਡਬਲ ਥ੍ਰੈਡ ਅੱਗੇ, ਦੋ ਕੁੰਡੇ ਪੁੱਠੇ ਬਣਾਉਣੇ, ਥ੍ਰੈਡ ਪਿੱਛੇ ਖਿੱਚ ਲੈਣਾ, ਦੁਬਾਰਾ ਫੇਰ ਪੂਰੀ ਇਸ ਪਹਿਲੀ ਰੋ ਦੇ ਵਿੱਚ ਇਸ ਤਰ੍ਹਾਂ ਹੀ ਰਿਪੀਟ ਕਰਾਂਗੇ ਆਪਾਂ। ਇਹ ਆਪਣਾ ਨੀਚੇ ਵਾਲਾ ਬਾਰਡਰ ਬਣਾ ਰਹੇ ਹਾਂਗੇ ਇਸ ਤਰ੍ਹਾਂ, ਦੋ ਕੁੰਡੇ ਪੁੱਠੇ, ਥ੍ਰੈਡ ਪਿੱਛੇ ਖਿੱਚ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ ਤੇ ਇਸ ਤਰੀਕੇ ਨਾਲ ਬਹੁਤ ਹੀ ਸੌਖਾ, ਹਰ ਕੋਈ ਬਣਾ ਸਕਦਾ ਆਸਾਨੀ ਦੇ ਨਾਲ। ਆਲ ਪ੍ਰੋਜੈਕਟ ਦੇ ਵਿੱਚ ਅਪਲਾਈ ਹੋਣ ਵਾਲਾ ਇਹ ਡਿਜ਼ਾਈਨ ਆ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਲੇਡੀਜ਼, ਜੈਂਟਸ, ਬੱਚਿਆਂ ਦੇ ਕੋਟੀ ਸਵੈਟਰ ਦੇ ਵਿੱਚ ਕਿਸੇ 'ਚ ਵੀ ਇਹਨੂੰ ਅਪਲਾਈ ਕਰੋਗੇ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਇਸ ਤਰੀਕੇ ਨਾਲ ਥ੍ਰੈਡ ਨੂੰ ਪਿੱਛੇ ਖਿੱਚਾਂਗੇ। ਲਾਸਟ ਵਾਲਾ ਪੁੱਠਾ ਸਿੱਧਾ ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ ਕੁਝ ਇਸ ਤਰ੍ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ, ਦੂਜੀ ਸਿਲਾਈ ਪੁੱਠੇ ਪਾਸੇ ਤੋਂ, ਪਹਿਲਾ ਕੁੰਡਾ ਉਤਾਰ ਲੈਣਾ, ਬਾਕੀ ਪੂਰੀ ਦੀ ਪੂਰੀ ਸਿਲਾਈ ਆਪਾਂ ਨੇ ਉਲਟੇ ਕੁੰਡਿਆਂ ਨਾਲ ਬਣਾਉਣੀ। ਇਸ ਤਰੀਕੇ ਨਾਲ ਉਲਟੇ ਕੁੰਡਿਆਂ ਨਾਲ ਆਪਾਂ ਇਹ ਪੂਰੀ ਦੀ ਪੂਰੀ ਸਿਲਾਈ ਹੈ ਜਿਹੜੀ ਬਣਾਵਾਂਗੇ। ਇਸ ਤਰੀਕੇ ਨਾਲ।
ਠੀਕ ਹੈ ਜੀ, ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਜੀ ਸਿਲਾਈ ਸਿੱਧੇ ਪਾਸੇ ਤੋਂ। ਇੱਥੇ ਤੁਸੀਂ ਇਹਨੂੰ ਕਿੰਨੇ ਵੀ ਪਾ ਸਕਦੇ ਹੋ ਸਿਲਾਈਆਂ, ਜਿੰਨਾ ਕੁ ਤੁਸੀਂ ਨੇ ਬਾਰਡਰ ਬਣਾਉਣਾ। ਠੀਕ ਹੈ ਜੀ, ਮੈਂ ਇੱਥੇ ਹੁਣ ਤਿੰਨ ਕੰਪਲੀਟ ਹੋ ਗਈਆਂ, ਇੱਥੇ ਤੁਸੀਂ ਇੱਕ ਹੋਰ ਵੀ ਪਾ ਸਕਦੇ ਹੋ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਉੱਪਰ ਇਸੇ ਤੋਂ ਹੀ ਆਪਾਂ ਇੱਕ ਪੱਟੀ ਲੈ ਕੇ ਜਾਵਾਂਗੇ ਇਸ ਤਰ੍ਹਾਂ। ਪਹਿਲਾ ਕੁੰਡਾ ਉਤਾਰ ਲਾਂਗੇ, ਡਬਲ ਥ੍ਰੈਡ ਅੱਗੇ, ਫਿਰ ਦੋ ਕੁੰਡੇ ਪੁੱਠੇ, ਜਿਹੜਾ ਟਾਈਟ ਧਾਗਾ ਉਹਦੇ ਨਾਲ। ਠੀਕ ਹੈ, ਇਸ ਤਰ੍ਹਾਂ ਪਿੱਛੇ ਖਿੱਚ ਦਾਂਗੇ। ਦੁਬਾਰਾ ਫੇਰ ਡਬਲ ਥ੍ਰੈਡ ਅੱਗੇ, ਦੋ ਕੁੰਡੇ ਪੁੱਠੇ, ਥ੍ਰੈਡ ਪਿੱਛੇ ਖਿੱਚ ਦਾਂਗੇ, ਡਬਲ ਥ੍ਰੈਡ ਅੱਗੇ, ਦੋ ਕੁੰਡੇ ਪੁੱਠੇ, ਇਸ ਤਰ੍ਹਾਂ। ਇੱਥੇ ਤੁਸੀਂ ਚਾਰ ਅੱਠ ਕੁੰਡਿਆਂ ਦੀ ਪੱਟੀ ਵੀ ਬਣਾ ਸਕਦੇ ਹੋ ਔਰ ਛੇ ਦੀ ਵੀ ਬਣਾ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਹੈ। ਇੱਥੇ ਮੈਂ ਛੇ ਕੁੰਡਿਆਂ ਦੀ ਰੱਖੀ ਹੈ, ਇੱਕ ਇਹ ਹੋ ਗਿਆ ਸੱਤ। ਬਾਕੀ ਸਾਰੇ ਕੁੰਡਿਆਂ 'ਚ ਤੁਸੀਂ ਕੋਈ ਵੀ ਡਿਜ਼ਾਈਨ ਪਾ ਸਕਦੇ ਹੋ। ਮੈਂ ਇੱਥੇ ਪਲੇਨ ਬਣਾ ਰਹੀ ਹਾਂ, ਇਹਦੇ ਵਿੱਚ ਕੋਈ ਵੀ ਹੋਰ ਡਿਜ਼ਾਈਨ ਜੇ ਤੁਸੀਂ ਐਡ ਕਰਨਾ ਚਾਹੋ ਤਾਂ ਕਰ ਸਕਦੇ ਹੋ। ਪੂਰੀ ਦੀ ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਪਲੇਨ ਬਣਾ ਕੇ ਕੰਪਲੀਟ ਕਰਦੇ ਹਾਂ। ਇੱਕ ਇਸ ਡਿਜ਼ਾਈਨ ਦੀ ਹੋਰ ਵੀ ਵਧੀਆ ਗੱਲ ਹੈ ਜਿਹੜੀ ਕਿ ਬੈਕ ਸਾਈਡ ਤੋਂ ਸਾਰੇ ਕੁੰਡਿਆਂ ਨੂੰ ਪੁੱਠੇ ਹੀ ਬਣਾਇਆ ਜਾਂਦਾ। ਇਸ ਦੇ ਵਿੱਚ ਬੈਕ ਸਾਈਡ ਤੋਂ ਸਾਰੀਆਂ ਸਿਲਾਈਆਂ ਪੁੱਠੀਆਂ ਹੀ ਪੈਣਗੀਆਂ। ਠੀਕ ਹੈ ਜੀ, ਇਹ ਸਿਲਾਈ ਆਪਾਂ ਸਾਰੀ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰਾਂਗੇ। ਪੱਟੀ ਵਾਲੇ ਕੁੰਡਿਆਂ ਨੂੰ ਵੀ ਆਪਾਂ ਨੇ ਪੁੱਠਾ ਹੀ ਬਣਾ ਲੈਣਾ। ਠੀਕ ਹੈ ਜੀ, ਠੀਕ ਹੈ, ਹੁਣ ਆਪਾਂ ਨੈਕਸਟ ਸਿਲਾਈ ਤੇ ਅਗਲੀ ਸਿਲਾਈ ਆਪਾਂ ਹੋਰ ਸਟਾਰਟ ਕਰਦੇ ਹਾਂ। ਚੱਲੂਗੀ ਸੇਮ। ਪਹਿਲਾ ਕੁੰਡਾ ਉਤਾਰ ਲੈਣਾ, ਡਬਲ ਥ੍ਰੈਡ ਅੱਗੇ, ਦੋ ਕੁੰਡੇ ਪੁੱਠੇ, ਇਸ ਤਰ੍ਹਾਂ ਧਾਗਾ ਪਿੱਛੇ ਖਿੱਚ ਲੈਣਾ, ਡਬਲ ਥ੍ਰੈਡ ਫੇਰ ਅੱਗੇ, ਜਿਹੜਾ ਟਾਈਟ ਧਾਗਾ ਉਹਦੇ ਨਾਲ ਦੋ ਕੁੰਡੇ ਪੁੱਠੇ ਬਣਾਉਣੇ ਇਸ ਤਰ੍ਹਾਂ। ਠੀਕ ਹੈ ਜੀ, ਇੱਕ ਵਾਰ ਫੇਰ, ਕਿਉਂਕਿ ਛੇ ਕੁੰਡਿਆਂ ਦੀ ਆਪਾਂ ਨੇ ਪੱਟੀ ਰੱਖੀ ਆ, ਸੱਤਵਾਂ ਆਪਣਾ ਸਾਈਡ ਵਾਲਾ। ਠੀਕ ਹੈ, ਇੱਕ ਇਸ ਤਰ੍ਹਾਂ ਆਪਣੀ ਪੱਟੀ ਜਿਹੜੀ ਬਣਦੀ ਜਾਊਗੀ ਔਰ ਇੱਧਰ ਕੋਈ ਵੀ ਡਿਜ਼ਾਈਨ ਤੁਸੀਂ ਜਿਹੜਾ ਪਾਉਣਾ ਪਾ ਸਕਦੇ ਹੋ। ਆਪਾਂ ਇੱਥੇ ਪਲੇਨ ਹੀ ਬਣਾ ਰਹੇ ਹਾਂ ਕਿਉਂਕਿ ਇੱਥੇ ਜਿਹੜਾ ਮੇਰਾ ਮਕਸਦ ਹੈ ਉਹ ਤੁਹਾਨੂੰ ਪੱਟੀ ਔਰ ਬਾਰਡਰ ਦਾ ਹੀ ਹੈ। ਇਹਦੇ ਵਿੱਚ ਜੇ ਪਲੇਨ ਪਾਉਂਗੇ ਤਾਂ ਪਲੇਨ ਵੀ ਸੋਹਣਾ ਲੱਗਦਾ, ਬਾਕੀ ਤੁਹਾਡੀ ਚੋਇਸ ਹੈ। ਠੀਕ ਹੈ ਜੀ, ਬਾਕੀ ਆਪਾਂ ਠੀਕ ਹੈ ਜੀ, ਬੈਕ ਸਾਈਡ ਤੋਂ ਬੈਕ ਸਾਈਡ ਤੋਂ ਇਹਦੇ ਵਿੱਚ ਸਾਰੀਆਂ ਸਿਲਾਈਆਂ ਜਿਹੜੀਆਂ ਉਲਟੀਆਂ ਉਲਟੀਆਂ ਹੀ ਪੈਣਗੀਆਂ। ਪਹਿਲਾ ਕੁੰਡਾ ਉਤਾਰਿਆ, ਸਾਰੇ ਕੁੰਡਿਆਂ ਨੂੰ ਪੁੱਠੇ ਪੁੱਠੇ ਹੀ ਬਣਾ ਕੇ ਕੰਪਲੀਟ ਕਰਨਾ। ਦੇਖੋ ਜੀ, ਲਾਸਟ ਵਾਲਾ ਵੀ ਆਪਾਂ ਪੁੱਠਾ ਹੀ ਬਣਾਉਣਾ। ਦੇਖੋ ਜੀ, ਇਸ ਤਰ੍ਹਾਂ ਜਿਹੜਾ ਆਪਣਾ ਡਿਜ਼ਾਈਨ ਬਣਦਾ ਜਾਊਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਡਿਜ਼ਾਈਨ ਜਿਹੜਾ ਪਸੰਦ ਆਇਆ ਹੋਊਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਬੈਲ ਆਈਕਨ we on ਕਰ ਲਿਓ।